ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫੇਰ ਇੱਕ ਨਵੀਂ ਖਬਰ ਲੈ ਕੇ ਆਏ ਆ। ਨਵੀਂ ਖਬਰ ਇਹ ਸੀ ਬਾਈ ਜੀ, ਤੁਹਾਨੂੰ ਦੱਸਿਆ ਸੀ ਕੈਨੇਡਾ ਦੀਆਂ ਪਾਲਿਸੀਆਂ ਦਿਨੋਂ ਦਿਨ ਬੜੀਆਂ ਸਟਰੋਂਗ ਹੁੰਦੀਆਂ ਜਾਂਦੀਆਂ ਨੇ। ਕਹਿ ਲਓ ਇੱਕ ਪੱਕੇ ਪੱਕਾ ਆਪਦੇ ਦੇਸ਼ ਨੂੰ ਇੱਥੋਂ ਦੀ ਗੌਰਮੈਂਟ ਆਪਦੇ ਦੇਸ਼ ਦੇ ਹਿੱਤ ਵਿੱਚ ਫੈਸਲੇ ਲੈ ਰਹੀ ਆ, ਦੇਸ਼ ਵਾਸੀਆਂ ਦੇ ਹਿੱਤ ਵਿੱਚ ਫੈਸਲੇ ਲੈ ਰਹੀ ਆ। ਉਹ ਕਹਿੰਦੀ ਜੀ ਸਾਡੇ ਦੇਸ਼ 'ਚ ਮਹਿੰਗਾਈ ਬਹੁਤ ਵੱਧ ਗਈ, ਇਹਨੂੰ ਕੰਟਰੋਲ ਕਰਨ ਵਾਸਤੇ ਕੋਈ ਫੈਸਲੇ ਲੈਣੇ ਪੈਣੇ ਆ। ਤੇ ਜਿਹੜਾ ਪਹਿਲਾਂ ਉਹਨਾਂ ਨੇ ਦਰਿਆ ਦਿਲ ਦਿਖਾਇਆ, ਉਹ ਬੜਾ ਦਿਖਾਇਆ। ਉਹਨਾਂ ਨੇ ਸਭ ਨੂੰ ਕਿਹਾ ਬਈ ਆ ਜਾਓ ਬਈ ਸਾਡੇ ਦੇਸ਼ 'ਚ, ਕੋਈ ਗੱਲ ਨਹੀਂ, ਤੁਹਾਨੂੰ ਪਨਾਹ ਦਿੰਦੇ ਆ, ਰਿਫਿਊਜੀ ਹੋ, ਕੰਮ ਕਰਨ ਵਾਲੇ ਹੋ, ਆਓ ਤੁਸੀਂ, ਸਾਨੂੰ ਪਨਾਹ ਦਿੰਦੇ ਹਾਂ। ਸਾਰਿਆਂ ਨੂੰ ਵੀਜ਼ੇ ਦਿੱਤੇ। ਪਰ ਉਹਨੇ ਦੇਖਿਆ ਵੀ ਪਿਛਲੀ ਗੌਰਮੈਂਟ ਨੇ ਥੋੜੇ ਹਾਲਾਤ ਖਰਾਬ ਹੋ ਗਏ, ਹੁਣ ਜਿਹੜੇ ਨਵੀਂ ਗੌਰਮੈਂਟ ਆ ਗਈ ਕਾਰਨੀ ਜੀ ਦੀ, ਉਹਨੇ ਦੇਸ਼ ਦੇ ਦੇਸ਼ ਵਾਸੀਆਂ ਨੂੰ ਦੇਖਦੇ ਹੋਏ ਦੇਸ਼ ਦੇ ਹਿੱਤ ਵਿੱਚ ਫੈਸਲੇ ਲੈਣੇ ਸ਼ੁਰੂ ਕਰ ਦਿੱਤੇ। ਤੇ ਉਹਨੇ ਫੈਸਲਾ ਲੈਤਾ ਜੀ ਇੱਕ ਬੱਤੀ ਹਜ਼ਾਰ ਬੰਦਿਆਂ ਦੇ ਨੋਟਿਸ ਕੱਢ ਦਿੱਤੇ, ਬੱਤੀ ਹਜ਼ਾਰ ਬੰਦਿਆਂ ਦੇ ਕਾਗਜ਼ ਕੱਢ ਦਿੱਤੇ ਕਿ ਭਾਈ ਇਹਨਾਂ ਨੂੰ ਜਿੱਥੇ ਮਿਲਦੇ ਨੇ, ਜਿੱਥੇ ਦੀਂਦੇ ਨੇ ਤੇ ਚੱਕ ਲਓ, ਜਿੱਥੋਂ ਨਹੀਂ ਮਿਲਦੇ ਇਹਨਾਂ ਨੂੰ ਭਾਲ ਕੇ ਭਾਲ ਲਓ, ਜੇ ਲੁਕਿਆ ਬੈਠਾ ਤਾਂ ਉਹਨੂੰ ਜਿੱਥੋਂ ਮਰਜ਼ੀ ਕੱਢੋ, ਘਰ ਚੋਂ ਕੱਢੋ ਉਹਨੂੰ, ਜਿਹੜੇ ਦੇਸ਼ ਦੇ ਵਿੱਚੋਂ ਆਇਆ ਉਹ ਦੇਸ਼ ਦੇ ਵਿੱਚ ਬਾਹਰ ਉੱਥੇ ਭੇਜ ਦਿਓ। ਜਿਹੜਾ ਟੋਟਲ ਬੱਤੀ ਹਜ਼ਾਰ ਬੰਦਾ ਦੱਸਿਆ ਜਾਂਦਾ ਕਿ ਇੱਕ ਕਹਿ ਲਓ ਨੋਟਿਸ ਕੱਢਤਾ ਭਾਈ ਇਹਨਾਂ ਨੂੰ ਇਹਨਾਂ ਦੇ ਦੇਸ਼ ਭੇਜੋ, ਉਹ ਬੱਤੀ ਦਾ ਬੱਤੀ ਹਜ਼ਾਰ ਬੰਦਾ ਕੱਲਾ ਆਪਣੇ ਇੰਡੀਆ ਦਾ, ਭਾਰਤ ਦਾ ਗਾ। ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਗਿਣਤੀ ਪੰਜਾਬੀਆਂ ਦੀ ਆ। ਉਹਦੇ ਵਿੱਚ ਕਈ ਕੈਟਾਗਰੀ ਦੇ ਲੋਕ ਨੇ। ਪਹਿਲੇ ਨੰਬਰ ਤੇ ਸਟੂਡੈਂਟ ਨੇ। ਸਟੂਡੈਂਟ ਆਏ ਸੀਗੇ, ਉਹਨਾਂ ਨੂੰ ਵਰਕ ਪਰਮਿਟ ਮਿਲਿਆ, ਵਰਕ ਪਰਮਿਟ ਖਤਮ ਹੋ ਗਿਆ ਜੀ। ਉਸ ਤੋਂ ਬਾਅਦ ਉਹਨਾਂ ਦੀ ਨਾ ਪੀਆਰ ਹੋਈ ਤੇ ਨਾ ਕਹਿ ਲਓ ਉਹਨਾਂ ਨੂੰ ਅੱਗੇ ਪਰਮਿਟ ਵਧਿਆ, ਉਹ ਬਿਨਾਂ ਬਿਨਾਂ ਕਾਗਜ਼ਾਂ ਤੋਂ ਰਹੀ ਜਾਂਦੇ ਨੇ। ਦੂਜੇ ਨੰਬਰ ਤੇ ਫੇਰ ਸਟੂਡੈਂਟ ਨੇ ਜੀ, ਜਿਨ੍ਹਾਂ ਨੂੰ ਵਰਕ ਪਰਮਿਟ ਨਹੀਂ ਮਿਲਿਆ ਕਿਸੇ ਕਾਰਨ, ਪੜ੍ਹਾਈ ਛੱਡਤੀ ਜਾਂ ਕਹਿ ਲਓ ਵਰਕ ਪਰਮਿਟ ਨਹੀਂ ਮਿਲਿਆ, ਉਹ ਪਾਸ ਨਹੀਂ ਹੋ ਪਾਇਆ ਪੜ੍ਹਾਈ 'ਚ, ਉਹ ਬਿਨਾਂ ਪੇਪਰਾਂ ਤੋਂ ਰਹੀ ਜਾਂਦਾ, ਇੱਥੇ ਕੰਮ ਕੁੰਮ ਕਰਦਾ, ਜਿਵੇਂ ਕੈਸ਼ ਤੇ ਮਿਲ ਜਾਂਦਾ, ਉਹਨਾਂ ਨੂੰ ਬਾਹਰ ਕੱਢਣ ਨੂੰ ਫਿਰਦੇ ਨੇ। ਫਿਰ ਕੈਟਾਗਰੀ ਆਉਂਦੀ ਹੈ ਜੀ ਇਹਨਾਂ ਦੇ ਵਿੱਚ ਜਿਹੜੇ ਟੂਰਿਸਟ ਤੇ ਆਏ ਸੀ, ਚਾਹੇ ਮਾਂ ਪਿਓ ਭੈਣ ਭਾਈ ਉਹਨਾਂ ਦੇ ਪਿੱਛੇ ਬੁਲਾ ਲਏ, ਚਾਹੇ ਕੋਈ ਬੰਦਾ ਨੌਜਵਾਨ ਆਇਆ ਸੀ ਟੂਰਿਸਟ ਤੇ, ਇੱਥੇ ਆ ਕੇ ਰਹਿ ਗਿਆ ਜੀ, ਕੰਮ ਕਰੀ ਗਿਆ, ਉਹਨਾਂ ਦੀ ਆ ਗਈ। ਉਸ ਤੋਂ ਬਾਅਦ ਕੈਟਾਗਰੀ ਆਉਂਦੀ ਆ ਬਾਈ ਜੀ ਜਿਹੜੇ ਟੂਰਿਸਟ ਤੇ ਆਏ ਸੀ ਜਾਂ ਕਹਿ ਲਓ ਬਾਰਡਰ ਕ੍ਰੋਸ ਕਰਕੇ ਆਏ ਸੀਗੇ, ਕਿਸੇ ਲੋਟ ਆ ਗਏ, ਇੱਥੇ ਆ ਕੇ ਇੱਕ ਰਿਫਿਊਜੀ ਲਾਤੀ ਕਾਗਜ਼ ਅਸਾਈਲਮ ਕੀ ਭਾਈ ਮੈਨੂੰ ਮੇਰੇ ਦੇਸ਼ 'ਚ ਖਤਰਾ ਜਾਂ ਮੈਡੀਕਲ ਨਹੀਂ ਵਧੀਆ, ਤਰ੍ਹਾਂ ਤਰ੍ਹਾਂ ਦੀਆਂ ਰਿਫਿਊਜੀਆਂ ਨੇ ਲਾ ਦਿੰਦੇ ਨੇ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਨੜਿਨਵੇਂ ਪਰਸੈਂਟ ਰਿਫਿਊਜੀਆਂ ਜਿਹੜੀਆਂ ਹੈਗੀਆਂ ਨੇ ਲੋਕਾਂ ਨੇ ਰਹਿਣ ਵਾਸਤੇ ਲਾਈਆਂ ਨੇ, ਇਹ ਫੇਕ ਨੇ। ਉਹਨਾਂ ਨੇ ਟੋਟਲ ਜਿਹੜੀ ਪਤਾ ਲੱਗਿਆ ਕਿ ਤਿੰਨ ਲੱਖ ਅਠਾਈ ਹਜ਼ਾਰ ਤੋਂ ਬੰਦਾ ਉੱਤੇ ਆ ਜਿਹੜਾ ਕੱਢਣਾਗਾ। ਉਹਦੇ ਵਿੱਚ ਇਹ ਸਾਰੀਆਂ ਕੈਟਾਗਰੀਆਂ ਦੇ ਬੰਦੇ ਨੇ। ਬੱਤੀ ਹਜ਼ਾਰ ਬੰਦੇ ਨੂੰ ਨੋਟਿਸ ਕੱਢ ਦਿੱਤਾ, ਇਹਨੂੰ ਤਾਂ ਚੱਕ ਕੇ ਭਾਲ ਕੇ ਅਗਲੇ ਮਹੀਨੇ ਦੇ ਵਿੱਚ ਐਂਡ ਤੱਕ ਕੱਢੀ ਦੇਣਾਗਾ। ਜਿਹੜੇ ਬਾਕੀ ਬਚਦੇ ਲੋਕ ਨੇ ਉਹ ਕੈਟਾਗਰੀ ਮੰਨ ਲਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੱਢ ਦੇਣੀ ਆ, ਅੱਜ ਨਹੀਂ ਤਾਂ ਕੱਲ, ਪਹਿਲੇ ਦੂਜੇ ਤੀਜੇ ਪੜਾਅ 'ਚ ਸਾਰੇ ਬਾਹਰ ਠੋਕਣੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਟਰੋਂਗ ਹੋਣਗੇ ਕਾਨੂੰਨ, ਤੁਸੀਂ ਦੇਖੋਗੇ ਇੱਥੋਂ ਦਿਨੋਂ ਦਿਨ ਸਟਰੋਂਗ ਹੁੰਦੇ ਰਹੇ ਨੇ ਤੇ ਬਹੁਤ ਸਾਰਿਆਂ ਨੂੰ ਕੱਢਣਾਗਾ ਤੇ ਬਹੁਤ ਸਾਰਿਆਂ ਨੂੰ ਭੇਜਣਾ ਵਾਪਸ। ਤੇ ਤੁਸੀਂ ਦੇਖੋਗੇ ਇੱਥੋਂ ਬਹੁਤ ਸਾਰੇ ਵਾਪਸ ਮਾਰਨੇ ਆ।
ਤੇ ਦਿਨੋਂ ਦਿਨ ਸਟਰੋਂਗ ਹੁੰਦਾ ਜਾਂਦਾ। ਟੋਟਲ ਤਿੰਨ ਲੱਖ ਅਠਾਈ ਹਜ਼ਾਰ ਤੋਂ ਪਲੱਸ ਨੇ, ਜਿਹਦੇ ਵਿੱਚੋਂ ਬੱਤੀ ਹਜ਼ਾਰ ਹੁਣ ਸਿਰਫ ਨੋਟਿਸ ਮਿਲ ਚੁੱਕਿਆ, ਸਿਰਫ ਪੰਜਾਬ ਤੇ ਬਾਕੀ ਥੋੜੇ ਬਹੁਤੇ ਏਰੀਆ ਦੇ ਨੇ, ਸਭ ਤੋਂ ਵੱਧ Punjab ਦੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਸਟਰੋਂਗ ਹੋਣਗੇ। ਤੇ ਹਲੇ ਜਿਹੜੇ ਰਿਫਿਊਜੀ ਬਾਕੀ ਕੇਸ ਪਏ ਨੇ, ਉਹਨਾਂ ਨੂੰ ਵੀ ਤੁਸੀਂ ਦੇਖਿਓ ਅਗਲੇ ਸਾਲ ਦੇ ਵਿੱਚ ਚੁੱਕ ਦੇਣਗੇ। ਉਹਨਾਂ ਨੂੰ ਪਤਾ ਵੀ ਸਾਰੇ ਇਹਨਾਂ ਨੇ ਆ ਕੇ ਫੇਕ ਲਾਏ ਨੇ। ਤੇ ਜਿਹੜੇ ਬਈ ਐਲ ਐਮ ਆਈਆਂ ਆਏ ਸੀ ਕਿ ਵਰਕ ਪਰਮਿਟ ਤੇ ਆ ਪਿੱਛੇ ਦੋ ਤਿੰਨ ਸਾਲ ਦੀ ਲਹਿਰ ਚੱਲੀ ਸੀ ਕਿ ਜੀ ਵਰਕ ਪਰਮਿਟ ਲਾਇਆ, ਵਗ ਗਿਆ ਕੈਨੇਡਾ, ਕੋਈ ਫੈਮਿਲੀ ਨਾਲ ਵਗ ਗਿਆ, ਕੋਈ ਇਕੱਲਾ ਵਗ ਗਿਆ। ਉਹਨਾਂ ਨੂੰ ਐ ਸੀ ਭਾਈ ਇੱਕ ਵਾਰੀ ਪਰਮਿਟ ਮਿਲ ਜੇ, ਕੈਨੇਡਾ 'ਚ ਪੈਰ ਧਰ ਲਈਏ, ਪੱਕੇ ਹੋ ਜਾਂਗੇ। ਪੱਕੇ ਹੋਣਾ ਤਾਂ ਦੂਰ ਦੀ ਗੱਲ ਆ, ਉਹਨਾਂ ਦੇ ਜਿਹੜੇ ਵੀਜ਼ੇ ਸੀ ਦੋ ਤਿੰਨ ਸਾਲ ਦੇ, ਉਹਨਾਂ ਦੀ ਮਿਆਦ ਵੀ ਪੂਰੀ ਹੋ ਗਈ। ਉਹਨਾਂ ਦਾ ਅੱਗੇ ਵੀਜ਼ਾ ਐ ਸਮਝ ਲਓ ਵੀ ਕਿਸੇ ਲੋਟ ਨਹੀਂ ਵੱਧਦਾ। ਇਹਨਾਂ ਨੇ ਐਲ ਐਮ ਆਈਆਂ ਤੇ ਬਿਲਕੁਲ ਰੋਕ ਲਾਤੀ। ਜੇ ਐਲ ਐਮ ਆਈ ਕਿਸੇ ਲਵੇ ਹੈਗੀ ਵੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਭਾਈ ਇਹ ਪੈਸਿਆਂ ਦਾ ਖੇਲ ਚੱਲ ਰਿਹਾ, ਐਲ ਐਮ ਆਈ ਦਾ ਵੀਜ਼ਾ ਅੱਗੇ ਵੱਧਦਾ ਨਹੀਂ, ਰਿਫਿਊਜ਼ਲ ਆ ਜਾਂਦੀ ਆ, ਉਹ ਦੋ ਨੰਬਰ 'ਚ ਰਹਿਣ ਲੱਗ ਗਿਆ। ਇਹੋ ਜਿਹੇ ਲੋਕ ਹਲੇ ਬਹੁਤ ਨੇ, ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਲੱਖਾਂ ਲੋਕਾਂ ਨੂੰ ਇੱਥੋਂ ਚੱਕ ਕੇ ਬਾਹਰ ਮਾਰਨਗੇ। ਉਹ ਆਪਦੇ ਉਹਨੇ ਵੀ ਚਲੋ ਫੈਸਲਾ ਲੈਣਾਗਾ। ਜਦੋਂ ਤੁਹਾਨੂੰ ਪਹਿਲਾਂ ਕਾਗਜ਼ਾਂ 'ਚ ਕਿਹਾ ਗਿਆ ਸੀ ਭਾਈ ਤੁਸੀਂ ਟੈਂਪਰੇਲੀ ਉੱਥੇ ਜਾ ਰਹੇ ਹੋ, ਪੱਕੇ ਤੌਰ ਤੇ ਨਹੀਂ, ਗੌਰਮੈਂਟ ਦੀ ਮਰਜ਼ੀ ਆ, ਉਹ ਰਹਿਣ ਦੇਣ ਨਾ, ਤੁਸੀਂ ਪੜ੍ਹ ਲਿਖ ਕੇ ਵਾਪਸ ਆ ਜਾਓਗੇ, ਜੇ ਕੰਮ ਕਰਨ ਗਏ ਤਾਂ ਕੰਮ ਕਰਕੇ ਵਾਪਸ ਆ ਜਾਓਗੇ, ਘੁੰਮਣ ਗਿਆ ਤਾਂ ਘੁੰਮ ਕੇ ਵਾਪਸ ਆ ਜਾਓਗੇ। ਪਰ ਇਹ ਨਹੀਂ ਦੇਖਿਆ ਆਪਣੇ ਵਾਲੇ ਨੇ, ਦੇਖਿਆ ਭਾਈ ਇੱਕ ਵਾਰੀ ਕੈਨੇਡਾ 'ਚ ਪੈਰ ਧਰ ਲਈਏ ਤੇ ਉਸ ਤੋਂ ਬਾਅਦ ਕੈਨੇਡਾ ਦੇ ਹੋ ਗਏ ਪੱਕੇ। ਪੰਪ ਹੀ ਇੱਦਾਂ ਦੇ ਦੇ ਕੇ ਭਰਦੇ ਨੇ ਏਜੰਟ ਜੀ, ਕਹਿੰਦੇ ਇੱਕ ਵਾਰੀ ਪੈਰ ਧਰੋ ਤੁਸੀਂ ਪੱਕੇ ਹੋ ਜਾਓਗੇ। ਪਰ ਹੁਣ ਇਹ ਦੇਖ ਲਓ ਤੁਸੀਂ, ਜਿਵੇਂ ਗਏ ਸੀ ਜਹਾਜ਼ ਭਰ ਭਰ, ਉਵੇਂ ਜਹਾਜ਼ ਭਰ ਭਰ ਆਉਣ ਵਾਲੇ ਮਹੀਨਿਆਂ ਦੇ ਵਿੱਚ ਵਾਪਸ ਆਉਣਗੇ। ਤੁਸੀਂ ਦੇਖਿਆ ਕਰੋਗੇ ਜੀ ਸਾਡੇ ਪਿੰਡ ਦੇ ਦਸ ਮੁੰਡੇ ਬਾਹਰ ਆ ਗਏ, ਪੰਜ ਕੁੜੀਆਂ ਵਾਪਸ ਆ ਗਈਆਂ, ਉਹ ਸਾਰੇ ਦੇਖੋਗੇ ਵਾਪਸ ਦਿਖਣਗੇ ਤੁਹਾਨੂੰ ਘਰਾਂ ਦੇ ਵਿੱਚ। ਹੁਣ ਇੱਥੇ ਕੋਈ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਕੋਈ ਤਰਸ ਨਹੀਂ। ਉਹ ਕਹਿੰਦਾ ਵੀ ਮੈਂ ਆਪਦੇ ਲੋਕਾਂ ਦੇ ਹਿੱਤ ਵਿੱਚ ਫੈਸਲਾ ਲੈਤਾ। ਜੇ ਥੋੜੇ ਪਹਿਲਾਂ ਫੈਸਲੇ ਗਲਤ ਲੈਤੇ ਗਏ ਤਾਂ ਅੱਜ ਦੇਸ਼ ਦੀ ਥੋੜੀ ਹਾਲਤ ਬੁਰੀ ਹੋ ਗਈ, ਮਹਿੰਗਾਈ ਹੋ ਗਈ, ਇੱਥੇ ਕੰਮ ਨਹੀਂ ਰਿਹਾ। ਤੇ ਬਾਕੀ ਆਉਣ ਵਾਲੀਆਂ ਖਬਰਾਂ ਬਾਈ ਜੀ ਟਰੱਕ ਡਰਾਈਵਰਾਂ ਤੇ ਲੈ ਕੇ ਆਉਣੇ ਆ, ਅੱਜ ਕੀ ਹਾਲਾਤ ਚੱਲ ਰਹੇ ਨੇ, ਕੀ ਬਣ ਰਿਹਾ ਤੇ ਕਿੰਨਾ ਉਹਨਾਂ ਦੇ ਉੱਤੇ ਕਹਿ ਲਓ ਇੱਕ ਤਵਾ ਲਾਤਾ ਕੁਛ ਵੀਡੀਓ ਲੋਕਾਂ ਨੇ ਗਲਤ ਢੰਗ ਨਾਲ ਵਾਇਰਲ ਕਰਕੇ, ਤੇ ਬੜੀ ਗਲਤ ਢੰਗ ਨਾਲ ਵੀਡੀਓ ਉਹਨਾਂ ਦੀਆਂ ਚਲਾਈਆਂ ਗਈਆਂ ਨੇ, ਆਪਣਿਆਂ ਨੇ ਆਪਣਿਆਂ ਦੀ ਹੀ ਬਹੁਤ ਬੇਇੱਜ਼ਤੀ ਕੀਤੀ। ਤੇ ਅਗਲੀ ਵੀਡੀਓ 'ਚ ਇਹ ਵੀ ਤੁਹਾਨੂੰ ਦੱਸਦੇ ਆ। ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।